ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਜੋਤੀ ਹੁਣ ਕਦੇ-ਕਦੇ ਦਲਜੀਤ ਨਾਲ ਗੱਲ ਕਰ ਲੈਂਦੀ। ਇੱਕ ਦਿਨ ਜੋਤੀ ਨੇ ਕਿਹਾ ਵੀ ਮਾਂ-ਬਾਪ ਮੇਰੇ ਵਿਆਹ ਦੀ ਗੱਲ ਕਰਦੇ ਸੀ। ਦਲਜੀਤ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਗਗਨ ਨਾਲ ਗੱਲ ਕਰ ਆਪਣੇ ਬਾਰੇ, ਉਹ ਪੜ੍ਹੀ ਲਿਖੀ ਕੁੜੀ ਹੈ, ਤੈਨੂੰ ਜ਼ਰੂਰ ਸਮਝੂਗੀ। ਜੋਤੀ ਨੇ ਗਗਨ ਨੂੰ ਦਲਜੀਤ ਬਾਰੇ ਦੱਸ ਦਿੱਤਾ। ਗਗਨ ਨੇ ਜੋਤੀ ਦੇ ਮਾਂ-ਬਾਪ ਜੀ ਨੂੰ ਕਿਹਾ ਕਿ ਇੱਕ ਲੜਕਾ ਹੈ ਸਾਡੇ ਗਰੁੱਪ 'ਚ, ਮਤਲਬ ਕਿ ਜਿੱਥੇ ਵੀ ਮੈਂ ਜੋਬ ਕਰਦੀ ਹਾਂ ਉੱਥੇ ਹੀ ਹੈ, ਨਾਲ ਸਾਡੇ ਟੀਚਰਾਂ ਦਾ ਗਰੁੱਪ ਸੀ। ਤਾਂ ਜੋਤੀ ਦੇ ਮਾਂ-ਬਾਪ ਨੇ ਕਿਹਾ ਕਿ ਜੇ ਤੂੰ ਚੰਗੀ ਤਰ੍ਹਾਂ ਜਾਣਦੀ ਹੈ ਫਿਰ ਗੱਲ ਕਰ ਲੈ, ਜੋਤੀ ਬਾਰੇ ਸੱਚ ਦੱਸੀ। ਗਗਨ ਨੇ ਕਿਹਾ, ਠੀਕ ਹੈ, ਮੈਂ ਗੱਲ ਕਰ ਦੱਸੂੰਗੀ। ਗਗਨ ਨੇ ਜੋਤੀ ਨਾਲ ਸਾਰੀ ਗੱਲ ਕੀਤੀ। ਫਿਰ ਦਲਜੀਤ ਨਾਲ ਗੱਲ ਗਗਨ ਨੇ ਕੀਤੀ। ਦਲਜੀਤ ਨੇ ਆਪਦੇ ਰਿਸ਼ਤੇਦਾਰਾਂ ਨੂੰ ਦੱਸ ਦਿੱਤਾ ਕਿ ਜੋ ਜੋਤੀ ਦੇ ਪਿੰਡ ਦੇ ਸੀ। ਦਲਜੀਤ ਦੀ ਗੱਲ ਸੁਣ ਕੇ ਉਹਨਾਂ ਨੇ ਵੀ ਕਿਹਾ, ਤੇਰਾ ਰਿਸ਼ਤਾ ਅਸੀਂ ਕਰਵਾ ਦੇਵਾਂਗੇ, ਜੋਤੀ ਸਿਆਣੀ ਕੁੜੀ ਹੈ। ਕਈ ਦਿਨਾਂ ਬਾਅਦ ਗਗਨ ਨੇ ਜੋਤੀ ਦੇ ਮਾਂ-ਬਾਪ ਨੂੰ ਜੋਤੀ ਦੇ ਪਿੰਡ ਸੱਦ ਲਿਆ। ਉੱਥੇ ਘਰੇ ਹੀ ਦਲਜੀਤ ਨੂੰ ਬੁਲਾ ਲਿਆ ਗਿਆ। ਗਗਨ ਨੇ ਕਿਹਾ, ਆਹ ਲੜਕਾ ਹੈ ਜੋ ਜੋਤੀ ਨਾਲ ਹੀ ਰਹੂ, ਇਹਨੂੰ ਬੋਲ ਦਿੱਤਾ ਵੀ ਜੱਸੀ ਦਾ ਪਿਓ ਬਣ ਕੇ ਰਹਿਣਾ ਗਾ। ਦਲਜੀਤ ਵੀ ਸਮਝਦਾਰ ਹੈ। ਦਲਜੀਤ ਨੇ ਕਿਹਾ, ਮੈਨੂੰ ਆਪਦੇ ਜਵਾਕ ਦੀ ਲੋੜ ਨਹੀਂ, ਕਿਉਂਕਿ ਜੱਸੀ ਕਿਹੜਾ ਬੇਗਾਨਾ ਹੈ। ਜੋਤੀ ਦੀ ਭੂਆ ਫੁੱਫੜ ਨੂੰ ਜੱਸੀ ਦਾ ਫਿਕਰ ਸੀ, ਜੇ ਜੱਸੀ ਵਿਆਹੀ ਗਈ, ਬੇਗਾਨੇ ਨੇ ਆਪਦਾ ਜਵਾਕ ਜੰਮ ਲੈਣਾ, ਸਾਡੇ ਜੱਸੀ ਨਾਲ ਕੀ ਬਣੂ। ਦਲਜੀਤ ਨੂੰ ਸਾਰਾ ਪਤਾ ਸੀ। ਦਲਜੀਤ ਨੇ ਜੋਤੀ ਨੂੰ ਵਿਸ਼ਵਾਸ ਦਿਵਾਇਆ ਕਿ ਹਮੇਸ਼ਾ ਤੇਰੇ ਨਾਲ ਰਹੂੰ, ਜੱਸੀ ਨੂੰ ਮਾਂ ਪਿਓ ਬਣ ਕੇ ਪਾਲਾਂਗੇ। ਜਦੋਂ ਜੋਤੀ ਨੂੰ ਮਾਂ ਬਣ ਕੇ ਜੱਸੀ ਨੂੰ ਨਹੀਂ ਮੈਂ ਛੱਡ ਨਹੀਂ ਸਕਦੀ, ਫਿਰ ਮੈਂ ਵੀ ਤੈਨੂੰ ਪਿਆਰ ਕਰਦਾ, ਕਿਵੇਂ ਛੱਡ ਦੇਵਾਂਗਾ। ਜੇ ਜੋਤੀ ਤੈਨੂੰ ਮਾਂ ਬਣ ਕੇ ਪਾਲ ਰਹੀ ਹੈ, ਫਿਰ ਵੀ ਮੈਂ ਵੀ ਤੈਨੂੰ ਪਿਓ ਬਣ ਕੇ ਪਾਲੂੰਗਾ। ਦਲਜੀਤ ਨੇ ਜੋਤੀ ਦੀ ਗੱਲ ਬਾਰੇ ਜੋਤੀ ਦੇ ਮਾਂ-ਬਾਪ ਨੂੰ ਕੁਝ ਪਤਾ ਨਹੀਂ ਸੀਗਾ, ਕਿਉਂਕਿ ਪਿੰਡਾਂ ਵਾਲੇ ਇਹ ਗੱਲ ਬਰਦਾਸ਼ਤ ਨਹੀਂ ਕਰਦੇ, ਚਾਹੇ ਧੀ ਕਿੰਨੀ ਮਰਜ਼ੀ ਚੰਗੀ ਹੋਵੇ, ਆਪਦੇ ਘਰੇ ਛਿੱਤਰ ਖਾਂਦੀ ਰਹੇ ਤਾਂ ਚੰਗੀ, ਜੇ ਮੂਹਰੇ ਬੋਲ ਪਏ ਤਾਂ ਮਾੜੀ ਹੁੰਦੀ ਹੈ। ਦਲਜੀਤ ਦੇ ਮਾਂ ਪਿਓ ਨੇ ਵੀ ਰਿਸ਼ਤਾ ਮੰਨ ਲਿਆ, ਕਿਉਂਕਿ ਬਹੁਤ ਸਿਆਣੇ ਸਮਝਦਾਰ ਸੀ। ਦਲਜੀਤ ਦੇ ਇੱਕ ਭਰਾ ਹੋਰ ਸੀ ਜਿਸ ਕੋਲੇ ਮਾਂ-ਬਾਪ ਰਹਿੰਦੇ ਸੀ। ਹੁਣ ਵਿਆਹ ਤੋਂ ਬਾਅਦ ਤਾਂ ਦਲਜੀਤ ਨੇ ਜੋਤੀ ਕੋਲੇ ਰਹਿਣਾ ਸੀ। ਉਸੇ ਦਿਨ ਦਲਜੀਤ ਤੇ ਜੋਤੀ ਦੇ ਸ਼ਗਨ ਦੀ ਇੱਕ ਰਸਮ ਕਰ ਦਿੱਤੀ ਗਈ, ਖੰਮਣੀ ਬੰਨ੍ਹ ਕੇ ਸ਼ਗਨ ਦਿੱਤਾ ਗਿਆ, ਮੂੰਹ ਮਿੱਠਾ ਕਰਾਤਾ। ਜੋਤੀ ਨੇ ਕਿਹਾ, ਮੈਨੂੰ ਕੋਈ ਹੋਰ ਸ਼ੌਂਕ ਨਹੀਂ। ਦਲਜੀਤ ਨੇ ਕਿਹਾ ਕਿ ਬਸ ਆਪਾਂ 4-5 ਜਾਣੇ ਗੁਰੂ ਘਰ ਆਨੰਦ ਕਾਰਜ ਕਰ ਲੈਂਦੇ ਹਾਂ, ਹੋਰ ਕੁਝ ਨਹੀਂ ਕਰਨਾ। ਇਸ ਤਰ੍ਹਾਂ ਹੋਇਆ, ਪਰ ਜੋਤੀ ਨੇ ਦਲਜੀਤ ਨੂੰ ਬੋਲ ਦਿੱਤਾ, ਜੇ ਤੈਨੂੰ ਸ਼ੌਂਕ ਹੈ ਚੰਗੇ ਵਿਆਹ ਦਾ, ਕਿਉਂਕਿ ਹਰ ਲੜਕੇ ਲੜਕੀ ਨੂੰ ਹੁੰਦਾ ਗਾ ਵੀ ਮੇਰੇ ਵੀ ਸਿਹਰਾ ਕਲੰਗੀ ਲੱਗੀ ਹੋਵੇ ਅਤੇ ਜੰਝ ਚੜ੍ਹਨਾ ਹੋਵੇ, ਚੂੜੇ ਵਾਲੀ ਦੇਖਣੀ ਤਾਂ ਦੱਸ ਦੇ ਵੀ ਮੈਂ ਤੁਹਾਡੇ ਖਾਤਰ ਉਹ ਵੀ ਕਰ ਲੂੰਗੀ। ਦਲਜੀਤ ਨੇ ਕਿਹਾ, ਐਵੇਂ ਕੀ ਕਰਨਾ ਬੇਫਾਲਤੂ ਖਰਚ, ਜਦੋਂ ਆਪਾਂ ਦੋਨਾਂ ਨੂੰ ਇੱਕ ਦੂਜਾ ਪਸੰਦ ਹੈ, ਆਪਾਂ ਇੱਕ ਹੋਣਾ ਸੋਚਦੇ ਸੀ, ਉਹ ਆਪਣੀ ਸੁਣ ਲਈ ਹੈ, ਵਧੀਆ ਦਿਨ ਦੇਖ ਆਨੰਦ ਕਾਰਜ ਕਰ ਲੈ। ਮਾਂ ਬਾਪ ਜੀ ਘਰੇ ਚਲੇ ਗਏ ਅਤੇ ਗਗਨ ਵੀ ਆਪਦੇ ਪਿੰਡ ਜਾਂਦੀ ਰਹੀ। ਦਲਜੀਤ ਦੀ ਜੱਸੀ ਨਾਲ ਵਧੀਆ ਬਣਦੀ ਸੀ।
ਹਰ ਵੇਲੇ ਹੱਸਦੇ ਖੇਡਦੇ ਰਹਿੰਦੇ। ਜੋਤੀ ਦੀ ਜ਼ਿੰਦਗੀ ਦੀ ਵਧੀਆ ਸ਼ੁਰੂਆਤ ਹੋ ਗਈ। ਐਂ ਲੱਗਦਾ ਸੀ ਵਾਹਿਗੁਰੂ ਨੇ ਜਿਵੇਂ ਸੁਣ ਲਈ ਹੋਵੇ ਇੱਕ ਦੂਜੇ ਦੀ। ਜੋਤੀ ਨੂੰ ਹੁਣ ਪਤਾ ਲੱਗ ਗਿਆ ਕਿ ਇੱਕ ਘਰ ਵਾਲਾ ਕੀ ਹੁੰਦਾ, ਕਿਵੇਂ ਪਿਆਰ ਕਰਦਾ, ਕਿਵੇਂ ਖਿਆਲ ਰੱਖਦਾ। ਜੋਤੀ ਨੂੰ ਪਹਿਲਾਂ ਤਾਂ ਐਂ ਲੱਗਦਾ ਸੀਗਾ ਵੀ ਇਹ ਚੰਗੇ ਘਰ ਵਾਲੇ ਫਿਲਮਾਂ 'ਚ ਹੀ ਹੁੰਦੇ ਆ, ਅਸਲੀਅਤ 'ਚ ਕੁਝ ਹੋਰ ਹੀ ਹੁੰਦੇ ਆ ਜੋ ਘਰੇ ਸੀ। ਜੋਤੀ ਨੂੰ ਤਾਂ ਘਰ ਵਾਲੇ ਨਾਮ ਤੋਂ ਨਫ਼ਰਤ ਸੀ, ਪਰ ਦਲਜੀਤ ਨੇ ਅਹਿਸਾਸ ਕਰਵਾ ਦਿੱਤਾ ਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਸਬਜ਼ੀ ਕਦੇ ਖਰੀਦਣ ਇਕੱਠੇ ਜਾਂਦੇ ਸ਼ਾਮ ਨੂੰ ਦੋਨੋਂ। ਕੁਛ ਵੀ ਫਲ ਫਰੂਟ, ਸਬਜ਼ੀ, ਕੋਈ ਸਮਾਨ ਖਰੀਦਣ ਜਾਣਾ, ਦਲਜੀਤ ਅਤੇ ਜੋਤੀ ਦੋਨੇ ਇਕੱਠੇ ਜਾਂਦੇ। ਜੇ ਦਲਜੀਤ ਨੇ ਆਪਦੀ ਚੀਜ਼ ਖਰੀਦਣੀ ਹੁੰਦੀ ਤਾਂ ਵੀ ਜੋਤੀ ਨੂੰ ਨਾਲ ਲੈ ਕੇ ਜਾਂਦਾ। ਜੋਤੀ ਨੇ ਕਹਿਣਾ ਕੁਝ ਖਰੀਦਣਾ ਹੁੰਦਾ, ਦਲਜੀਤ ਨਾਲ ਜਾਂਦਾ, ਪਰ ਜੋਤੀ ਨੂੰ ਰੋਕਦਾ ਟੋਕਦਾ ਬਿਲਕੁਲ ਵੀ ਨਹੀਂ ਸੀਗਾ। ਜੋਤੀ ਅਤੇ ਦਲਜੀਤ ਵੀ ਨਵੀਂ ਦੁਨੀਆ ਸ਼ੁਰੂ ਕਰ ਚੁੱਕੇ ਸੀ। ਦਲਜੀਤ ਪਿੰਡ ਕਦੇ-ਕਦੇ ਜਾਂਦਾ, ਨਾਲ ਜੋਤੀ ਨੂੰ ਵੀ ਲੈ ਜਾਂਦਾ। ਜੱਸੀ ਸਕੂਲ ਪੜ੍ਹਾਈ ਕਰਦਾ ਸੀ। ਦਲਜੀਤ ਨੇ ਵੀ ਖੇਤੀ ਦਾ ਕੰਮ ਸੰਭਾਲ ਲਿਆ ਸੀ ਅਤੇ ਨਾਲੇ ਆਪਦਾ ਕੰਮ ਵੀ ਕਰਦਾ ਸੀ, ਨੌਕਰੀ ਜਾਂਦਾ ਸੀ। ਦਲਜੀਤ ਅਤੇ ਜੋਤੀ ਦੀ ਜ਼ਿੰਦਗੀ ਬਹੁਤ ਖੁਸ਼ ਸੀ। ਜੋਤੀ ਨੇ ਸੋਚਣਾ ਹੋਰ ਕੀ ਚਾਹੀਦਾ, ਸਭ ਕੁਝ ਮਿਲ ਗਿਆ। ਸਾਲ ਇੱਕ ਬਹੁਤ ਵਧੀਆ ਲੰਘ ਗਿਆ। ਜੋ ਦਲਜੀਤ ਦੀ ਮਾਂ ਨੇ ਇੱਕ ਵਾਰ ਦਲਜੀਤ ਨੂੰ ਕਿਹਾ, ਪੁੱਤ ਤੂੰ ਵਿਆਹ ਆਪਦਾ ਮਰਜ਼ੀ ਨਾਲ ਕਰਵਾ ਲਿਆ ਸੀ, ਕੁਝ ਨਹੀਂ ਕਿਹਾ, ਤੇਰੀ ਖੁਸ਼ੀ। ਪੁੱਤ ਜੱਸੀ ਤੇਰਾ ਖੂਨ ਨਹੀਂ, ਕੱਲ੍ਹ ਨੂੰ ਤੈਨੂੰ ਘਰੋਂ ਕੱਢ ਦੇਵੇ ਫਿਰ ਤੂੰ ਕੀ ਕਰੇਂਗਾ? ਅੱਜ ਨੌਕਰੀ ਕਰ ਰਿਹਾ, ਉਸਦਾ ਘਰ ਭਰ ਰਿਹਾ, ਤੇਰੀ ਮਰਜ਼ੀ। ਪਰ ਜਦੋਂ ਤੇਰੇ ਕੋਲੇ ਕੁਝ ਨਾ ਹੋਇਆ, ਨੌਕਰੀ ਨਾ ਹੋਈ, ਫਿਰ ਤੈਨੂੰ ਰੋਟੀ ਕੌਣ ਦੇਊ? ਦਲਜੀਤ ਨੇ ਕਿਹਾ, ਬੇਬੇ ਐਵੇਂ ਫਿਕਰ ਨਾ ਕਰ, ਜੋਤੀ ਮੈਨੂੰ ਰੋਟੀ ਦੇਊਗੀ, ਬਹੁਤ ਸਿਆਣੀ ਕੁੜੀ ਹੈ। ਬੇਬੇ ਨੇ ਕਿਹਾ, ਜੇ ਜੋਤੀ ਨਾ ਰਹੀ ਫਿਰ ਰੱਬ ਨਾ ਕਰੇ ਕੁਝ ਵੀ ਹੋ ਸਕਦਾ। ਦਲਜੀਤ ਨੇ ਕਿਹਾ, ਕੁਝ ਵੀ ਹੋਣ ਨੂੰ ਤਾਂ ਮਾਂ ਮੈਨੂੰ ਵੀ ਕੁਝ ਵੀ ਹੋ ਸਕਦਾ, ਬਾਕੀ ਇਹ ਗੱਲ ਪੱਕੀ ਨਹੀਂ ਕਿ ਮੇਰਾ ਜਵਾਕ ਹੀ ਮੈਨੂੰ ਰੋਟੀ ਦੇਊਗਾ। ਜੇ ਮੇਰੇ ਕਰਮਾਂ 'ਚ ਰੋਟੀ ਹੋਈ ਤਾਂ ਮਿਲ ਹੀ ਜਾਣੀ ਹੈ, ਜੇ ਨਹੀਂ ਤਾਂ ਫਿਰ ਮਾਂ ਢਿੱਡੋਂ ਜੰਮੇ ਪਾਣੀ ਦੀ ਘੁੱਟ ਵੀ ਨਹੀਂ ਫੜਾਉਂਦੇ ਗੇ। ਮਾਂ ਨੇ ਕਿਹਾ, ਪੁੱਤ ਜਿਵੇਂ ਤੇਰੀ ਮਰਜ਼ੀ, ਪਰ ਮੈਂ ਵੀ ਦੇਖ ਜਾਂਦੀ ਤੇਰੇ ਜਵਾਕ ਦਾ ਮੂੰਹ, ਬਾਕੀ ਤੇਰੀ ਮਰਜ਼ੀ। ਦਲਜੀਤ ਦੀ ਮਾਂ ਨੇ ਅੱਗੇ ਕੁਝ ਨਹੀਂ ਕਿਹਾ। ਦਲਜੀਤ ਜੋਤੀ ਕੋਲੇ ਆ ਗਿਆ, ਜੋਤੀ ਨੂੰ ਸਾਰੀ ਗੱਲ ਦੱਸੀ। ਜੋਤੀ ਨੇ ਕਿਹਾ, ਇਹ ਤਾਂ ਖੁਸ਼ੀ ਦੀ ਗੱਲ ਹੈ, ਮੇਰਾ ਵੀ ਜੀਅ ਕਰਦਾ ਆਪਣਾ ਬੱਚਾ ਹੋਵੇ। ਮੈਂ ਵੀ ਕਹਿਣ ਨੂੰ ਸੋਚਦੀ ਸੀ ਪਰ ਬੋਲ ਨਹੀਂ ਸਕੀ, ਕਿਉਂਕਿ ਦਲਜੀਤ ਜ਼ਮੀਨ ਅੱਜ ਕੱਲ੍ਹ ਬਹੁਤ ਹੈ ਜਿੰਨੀ ਆਪਣੇ ਕੋਲੇ ਹੈ। ਜੱਸੀ ਪੜ੍ਹਾਈ 'ਤੇ ਬਾਹਰ ਜਾਂਦਾ ਰਹੂਗਾ, ਨਿੱਕਾ ਬੱਚਾ ਆਪਣੇ ਕੋਲੇ ਰਹੂ। ਦਲਜੀਤ ਨੇ ਕਿਹਾ, ਹਾਂ ਇਹ ਠੀਕ ਹੈ, ਮੁੰਡਾ ਹੋਵੇ ਜਾਂ ਕੁੜੀ, ਬਸ ਇੱਕ ਬਹੁਤ ਹੈ। ਦਲਜੀਤ ਖੁਸ਼ ਹੋ ਗਿਆ, ਕਹਿੰਦਾ ਸੱਚੀ ਮੇਰੀ ਸਾਰੀ ਪਰੇਸ਼ਾਨੀ ਦੂਰ ਹੋ ਗਈ, ਬੇਬੇ ਵੀ ਖੁਸ਼ ਅਤੇ ਆਪਾਂ ਦੋਨੋਂ ਵੀ। ਜੋਤੀ ਨੂੰ ਕਈ ਮਹੀਨਿਆਂ ਬਾਅਦ ਚੈੱਕ ਕਰਨ 'ਤੇ ਪਤਾ ਲੱਗਾ ਕਿ ਮਾਂ ਬਣਨ ਵਾਲੀ ਹੈ। ਜੋਤੀ ਬਹੁਤ ਖੁਸ਼ ਹੋਈ। ਜੋਤੀ ਵਾਸਤੇ ਇਹ ਰੱਬ ਨੇ ਪਹਿਲਾ ਮੌਕਾ ਦਿੱਤਾ ਸੀ ਜੋ ਜੋਤੀ ਦੇ ਕਰਮਾਂ 'ਚ ਮਾਂ ਪਿਓ ਨੇ ਨਹੀਂ ਲਿਖਿਆ ਸੀ, ਇਹ ਜੋਤੀ ਨੇ ਖੁਦ ਲਿਖਿਆ ਸੀ।
ਦਲਜੀਤ ਦੀ ਮਾਂ ਜੋਤੀ ਕੋਲੇ ਖਬਰ ਸੁਣ ਕੇ ਹੀ ਆ ਜਾਂਦੀ ਹੈ। ਜੋਤੀ ਨੂੰ ਆਖਦੀ ਹੈ, ਕੰਮ ਮੈਂ ਆਪੇ ਕਰ ਲੂੰ, ਤੂੰ ਆਰਾਮ ਕਰ, ਸਿਹਤ ਦਾ ਖਿਆਲ ਰੱਖ। ਜੋਤੀ, ਦਲਜੀਤ, ਜੱਸੀ ਖੇਡਦੇ ਖੇਡਦੇ ਇਹ ਮਹੀਨੇ ਪੂਰੇ ਕਰ ਗਏ। ਜੱਸੀ ਵੀ ਬਹੁਤ ਖੁਸ਼ ਸੀ। ਜੱਸੀ ਬੋਲਦਾ, ਮੈਨੂੰ ਭੈਣ ਚਾਹੀਦੀ ਹੈ। ਦਲਜੀਤ ਨੇ ਵੀ ਬੋਲਣਾ, ਤੇਰੀ ਰੱਬ ਜ਼ਰੂਰ ਸੁਣੂ, ਤੈਨੂੰ ਰੱਬ ਭੈਣ ਹੀ ਦੇਊਗਾ। ਰੱਬ ਨੇ ਸੱਚੀ ਸੁਣ ਲਈ, ਪਰ ਮਹੀਨਾ ਪਹਿਲਾਂ ਸੁਣ ਲਈ। ਜੋਤੀ ਨੇ ਇੱਕ ਪਿਆਰੀ ਬੱਚੀ ਨੂੰ ਜਨਮ ਦਿੱਤਾ। ਬੱਚੀ ਕਮਜ਼ੋਰ ਸੀ, ਪੀਲੀਆ ਜ਼ਿਆਦਾ ਹੋਣ ਕਰਕੇ ਰੋਈ ਨਹੀਂ, ਪਾਣੀ ਪੈ ਗਿਆ, ਕਾਫੀ ਪ੍ਰੋਬਲਮ ਆ ਗਈਆਂ, ਬੱਚੀ ਬਚ ਨਹੀਂ। ਉਹਨੇ ਦੁਨੀਆ ਇੱਕ ਦਿਨ ਹੀ ਦੇਖੀ, ਅਗਲੇ ਦਿਨ ਖਤਮ ਹੋ ਗਈ। ਦਲਜੀਤ ਨੂੰ ਜਦੋਂ ਪਤਾ ਲੱਗਿਆ ਬੱਚੀ ਪੂਰੀ ਹੋ ਗਈ, ਬਹੁਤ ਦੁਖੀ ਹੋਇਆ। ਜੱਸੀ ਜੋਤੀ ਦੋਨੋਂ ਪਰੇਸ਼ਾਨ ਦੁਖੀ ਮਨ ਨਾਲ ਘਰ ਆ ਗਏ। ਸਮਾਂ ਚੱਲਦਾ ਗਿਆ ਰੋਂਦੇ ਕੁਰਲਾਉਂਦਿਆਂ ਦਾ, ਸਮਾਂ ਰੁਕਦਾ ਨਹੀਂ, ਦੁੱਖ ਸੁੱਖ ਇਹ ਵੀ ਰੁਕਦੇ ਨਹੀਂ। ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਅਗਲੇ ਪਲ ਕੀ ਹੋਣ ਵਾਲਾ। ਆਪਾਂ ਹਰ ਪਲ ਕੋਸ਼ਿਸ਼ ਕਰਦੇ ਹਾਂ, ਮੇਰੇ ਕੋਲ ਪੈਸਾ ਹੈ, ਮੈਂ ਸਭ ਕੁਝ ਕਰ ਲਊਂ, ਮੇਰੇ ਕੋਲ ਪਾਵਰ ਹੈ, ਮੈਂ ਹਰ ਕੰਮ ਕਰ ਸਕਦਾ, ਪਰ ਜੋ ਨਹੀਂ ਕਰ ਸਕਦਾ ਉਹ ਮਾਲਕ ਦੇ ਹੱਥ ਹੈ, ਉਹ ਆਪਾਂ ਨਹੀਂ ਕਰ ਸਕਦੇ। ਇੱਕ ਸਾਹ ਨਹੀਂ ਖਰੀਦ ਸਕਦੇ, ਪੈਸੇ ਦੇ ਢੇਰ ਲੱਗੇ ਹੋਣ, ਜ਼ਿੰਦਗੀ ਨਹੀਂ ਮੁੱਲ ਲੈ ਸਕਦੇ। ਸਮਾਂ ਰੁਕਦਾ ਨਹੀਂ, ਮਰਿਆ ਨਾਲ ਮਰਿਆ ਨਹੀਂ ਜਾਂਦਾ। ਜੋਤੀ ਦਲਜੀਤ ਮਹੀਨਾ ਰੋਏ, ਸਾਲ ਰੋਏ, ਹੌਲੀ ਹੌਲੀ ਭੁੱਲ ਗਏ। ਜ਼ਿੰਦਗੀ ਉਹੀ ਪਟੜੀ 'ਤੇ ਆ ਗਈ ਜਿੱਥੇ ਚੱਲੀ ਪਈ ਸੀ। ਜੱਸੀ ਵੀ ਵੱਡੇ ਸਕੂਲ ਜਾਂਦਾ ਰਿਹਾ, 11ਵੀਂ ਕਲਾਸ 'ਚ ਸੀ, ਟਿਊਸ਼ਨ ਵੀ ਜਾਂਦਾ। ਦਲਜੀਤ ਦਾ ਆਪਦੇ ਕੰਮ ਵੱਲ ਧਿਆਨ ਹੋ ਗਿਆ। ਜੋਤੀ ਨੇ ਬੋਲਣਾ, ਚੱਲ ਸ਼ਹਿਰ ਚੱਲਦੇ ਹਾਂ, ਸਬਜ਼ੀ ਲੈ ਆਈਏ। ਤਾਂ ਦਲਜੀਤ ਨੇ ਬੋਲਣਾ, ਹੁਣ ਤੈਨੂੰ ਸਮਝ ਆ ਗਈ ਹੈ ਬਾਜ਼ਾਰ ਦੀ, ਜੱਸੀ ਨਾਲ ਜਾਂਦੀ ਰਿਹਾ ਕਰ। ਸਕੂਲ ਮੋਟਰਸਾਈਕਲ 'ਤੇ ਜਾਣ ਲੱਗ ਗਿਆ ਸੀਗਾ ਜੱਸੀ। ਜੋਤੀ ਨੂੰ ਸ਼ਹਿਰ ਵੀ ਲੈ ਕੇ ਜਾਣ ਲੱਗ ਪਿਆ।
ਜੋਤੀ ਤੇ ਦਲਜੀਤ ਇਕੱਠੇ ਵਧੀਆ ਜ਼ਿੰਦਗੀ ਜਿਉ ਰਹੇ ਸੀ। ਜੱਸੀ ਵਾਸਤੇ ਸੁਪਨੇ ਪਹਿਲਾਂ ਹੀ ਦੇਖ ਰੱਖੇ ਸੀ, ਅਸੀਂ ਜੱਸੀ ਨੂੰ ਬਾਹਰ ਭੇਜਣਾ। ਦਲਜੀਤ ਵੀ ਕਮਾਈ ਬਹੁਤ ਕਰਦਾ ਸੀ। ਜੋਤੀ ਨੂੰ ਸ਼ੁਰੂ ਤੋਂ ਹੀ ਦਲਜੀਤ ਨੇ ਇਹੀ ਸਿੱਖਿਆ ਦਿੱਤੀ ਸੀ, ਆਪਦੇ ਪੈਰਾਂ 'ਤੇ ਖੜ੍ਹੇ ਹੋਣਾ। ਖੇਤੀ ਦਾ ਹਿਸਾਬ ਖੁਦ ਦੇਖ, ਮੱਝਾਂ ਦੇ ਦੁੱਧ ਦਾ ਹਿਸਾਬ ਖੁਦ ਦੇਖ। ਦਲਜੀਤ ਨੇ ਇਹੀ ਕਹਿਣਾ ਵੀ ਆਪਦੇ ਹੱਥ 'ਚ ਰੱਖ ਘਰ ਦੀ ਕਮਾਈ। ਦਲਜੀਤ ਹੁਣ ਜੋਤੀ ਕੋਲੇ ਕਮਾਈ ਕਰਦਾ, ਮਹੀਨੇ ਦਾ ਰਾਸ਼ਨ ਪਾਣੀ ਲੈਣ ਜਾਂਦਾ, ਨਾਲ ਜੋਤੀ ਨੂੰ ਲੈ ਕੇ ਜਾਂਦਾ। ਜੱਸੀ ਵੀ ਵਧੀਆ 11ਵੀਂ 'ਚ ਪਾਸ ਹੋ ਗਿਆ। 12ਵੀਂ ਕਲਾਸ 'ਚ ਹੋਣ ਸਾਰ ਟਿਊਸ਼ਨ ਰਖਵਾ ਦਿੱਤੀ। ਇਸ ਵਾਰ ਦਲਜੀਤ ਨੇ ਕਿਹਾ ਕਿ ਹਜੇ ਕੀ ਟਿਊਸ਼ਨ ਕਰਨੀ ਹੈ, ਘਰੇ ਬੈਠ ਖੁਦ ਪੜ੍ਹ ਲਊ, ਐਵੇਂ ਖਰਚ ਕਿਉਂ ਕਰਨਾ। ਪਰ ਜੋਤੀ ਨੇ ਕਿਹਾ, ਕਿਉਂ ਹੁਣ ਤੋਂ ਟਿਊਸ਼ਨ ਦਾ ਫਾਇਦਾ, ਫਿਰ ਬੱਚੇ ਨੂੰ ਇੱਕਦਮ ਪੜ੍ਹਾਈ ਦਿਮਾਗ 'ਤੇ ਬੋਝ ਨਾ ਪਊ। ਜੋਤੀ ਨੇ ਦਲਜੀਤ ਦੀ ਗੱਲ ਅਣਸੁਣੀ ਕਰ ਦਿੱਤੀ। ਜੱਸੂ ਨੂੰ ਸ਼ੁਰੂ ਤੋਂ ਆਂਡੇ ਖਾਣੇ ਪਸੰਦ ਸੀ। ਜੋਤੀ ਨੇ ਬੋਲ ਦੇਣਾ, ਚੱਲ ਆਪਦੇ ਪਾਪਾ ਨਾਲ ਜਾਂਦਾ ਰਹਿ, ਆਂਡੇ ਦੀ ਟਰੇ ਲੈ ਕੇ ਆ। ਜਦੋਂ ਦਾ ਦਲਜੀਤ ਆਇਆ ਸੀ, ਇਕੱਠੇ ਆਂਡਿਆਂ ਦੀ ਟਰੇ ਲਿਆ ਕੇ ਰੱਖ ਦਿੰਦੇ। ਹੁਣ ਵੀ ਦੋਨੋਂ ਆਂਡੇ ਲੈ ਕੇ ਆਉਂਦੇ ਸੀ। 4 ਕੁ ਦਿਨਾਂ ਬਾਅਦ ਦਲਜੀਤ ਨੇ ਆਂਡੇ ਦੀ ਟਰੇ ਦੇਖੀ ਤਾਂ ਕਿਹਾ, ਜੱਸੀ ਟਰੇ ਖਾਲੀ ਹੋਣ ਵਾਲੀ ਹੈ, ਤੂੰ ਕਿੰਨੇ ਖਾ ਜਾਂਦਾ? ਜੱਸੀ ਨੇ ਕਿਹਾ, ਆਪਾਂ ਸਾਰੇ ਰਲ ਕੇ ਖਾਂਦੇ ਹਾਂ, ਮੈਂ ਇਕੱਲਾ ਨਹੀਂ ਖਾਂਦਾ। ਜੱਸੀ ਨੇ ਗੱਲ ਅਣਸੁਣੀ ਕੀਤੀ, ਸਕੂਲ ਜਾਂਦਾ ਰਿਹਾ। ਇਹ ਗੱਲ ਜੋਤੀ ਨੂੰ ਚੰਗੀ ਨਾ ਲੱਗੀ, ਇਸ ਤਰ੍ਹਾਂ ਖਾਣ ਪਿੱਛੇ ਟੋਕਣ ਵਾਲੀ। ਜੋਤੀ ਨੇ ਕਿਹਾ ਕੁਝ ਨਹੀਂ। ਇੱਕ ਦਿਨ ਦਲਜੀਤ ਨੇ ਘਰੋਂ ਆ ਕੇ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ ਜੱਸੀ ਬਾਰੇ ਵੀ ਇਹ ਕੱਲ੍ਹ ਮੁੰਡਿਆਂ ਕੋਲੇ ਖੜ੍ਹਾ ਸੀ, ਸਕੂਲ ਤੋਂ ਛੁੱਟੀ ਕਦੋਂ ਦੀ ਹੋਈ ਸੀ, ਇਹ ਗਲਤ ਰਾਹ ਪੈ ਗਿਆ, ਇਹ ਨਹੀਂ ਪੜ੍ਹ ਸਕਦਾ। ਜੋਤੀ ਨੇ ਜੱਸੀ ਨੂੰ ਕੋਲ ਬੁਲਾ ਕੇ ਕਿਹਾ, ਜੱਸੀ ਕਿੱਥੇ ਸੀ, ਕਿਉਂ ਖੜ੍ਹਾ ਸੀ? ਜੱਸੀ ਨੇ ਕਿਹਾ, ਉਹ ਮੇਰੇ ਦੋਸਤ ਸੀ ਮਾਂ, ਗੱਲਾਂ ਕਰਦੇ ਸੀ, ਖੜ੍ਹ ਗਏ ਬੱਸ, ਹੋਰ ਕੁਝ ਨਹੀਂ। ਦੋ ਦੋਸਤ ਸੀ, ਬਾਕੀ ਕਲਾਸ ਦੇ ਮੁੰਡੇ ਸੀ, ਜਾਣਦੇ ਸੀ, ਵੈਸੇ ਖੜ੍ਹ ਗਏ ਸੀ। ਸਾਡੀ ਉਹਨਾਂ ਨਾਲ ਦੋਸਤੀ ਨਹੀਂ ਤੇ ਦੁਸ਼ਮਣੀ ਵੀ ਨਹੀਂ ਗੀ। ਖੜ੍ਹਨਾ ਕੋਈ ਗੁਨਾਹ ਨਹੀਂ ਹੁੰਦਾ। ਜੋਤੀ ਨੇ ਕਿਹਾ, ਤੇਰੇ ਚੰਗੇ ਵਾਸਤੇ ਟੋਕਦਾ ਹੈ ਤੇਰਾ ਪਾਪਾ ਡੈਡੀ, ਤੇਰਾ ਭਲਾ ਹੀ ਸੋਚਦਾ ਦਲਜੀਤ। ਜੱਸੀ ਨੇ ਕਿਹਾ, ਅੰਕਲ ਸੌਰੀ, ਦੁਬਾਰਾ ਨਹੀਂ ਖੜ੍ਹਦਾ। ਦਲਜੀਤ ਚੁੱਪ ਨਹੀਂ ਹੋਇਆ, ਬੋਲਦਾ ਰਿਹਾ, ਟੋਕਦਾ ਗਿਆ, ਪਰ ਜੋਤੀ ਤੇ ਜੱਸੀ ਚੁੱਪ ਰਹੇ। ਇੱਕ ਦਿਨ ਜੱਸੀ ਦੇ ਫੋਨ ਦਾ ਚਾਰਜ ਦਲਜੀਤ ਨੂੰ ਮਿਲ ਨਹੀਂ ਰਿਹਾ ਸੀ। ਜਦੋਂ ਜੱਸੀ ਘਰ ਆਇਆ ਤਾਂ ਦਲਜੀਤ ਨੇ ਕਿਹਾ, ਜੱਸੀ ਅੱਜ ਫੋਨ ਕਿਉਂ ਲੈ ਕੇ ਗਿਆ ਸੀ? ਅੱਗੇ ਜਦੋਂ ਲੈ ਕੇ ਜਾਂਦਾ ਸੀ ਤਾਂ ਪੁੱਛ ਕੇ ਜ਼ਰੂਰ ਲੈ ਕੇ ਜਾਂਦਾ ਸੀ ਨਾਲ, ਅੱਜ ਕਿਉਂ ਬਿਨਾਂ ਪੁੱਛੇ ਸਕੂਲ ਮੋਬਾਇਲ ਲੈ ਕੇ ਗਿਆ? ਜੋਤੀ ਨੇ ਜੱਸੀ ਨੂੰ ਕਿਹਾ, ਜੱਸੀ ਬਿਨਾਂ ਦੱਸੇ ਮੋਬਾਇਲ ਕਿਉਂ ਲੈ ਕੇ ਗਿਆ? ਜੱਸੀ ਨੇ ਕਿਹਾ, ਅੱਜ ਕੰਮ ਸੀ ਬਸ, ਦੱਸਣਾ ਭੁੱਲ ਗਿਆ। ਜੋਤੀ ਨੇ ਕਿਹਾ, ਸੌਰੀ ਮੰਗ। ਤਾਂ ਜੱਸੀ ਨੇ ਸੌਰੀ ਮੰਗ ਲਈ, ਪਰ ਦਲਜੀਤ ਨੇ ਕਿਹਾ, ਐਂ ਸੌਰੀ ਨਾਲ ਕਿਵੇਂ ਸੁਧਰਨ ਵਾਲਾ ਇਹ, ਨਾਲੇ ਚਾਰਜ ਵੀ ਲੈ ਕੇ ਗਿਆ ਸੀ। ਜੱਸੀ ਨੇ ਕਿਹਾ, ਅੰਕਲ ਚਾਰਜ ਨਹੀਂ ਮੈਂ ਲੈ ਕੇ ਗਿਆ। ਇਹ ਗੱਲ 'ਤੇ ਬਹਿਸ ਹੋਣ ਲੱਗ ਗਈ। ਜੱਸੀ ਵੀ ਸਹੀ ਸੀ, ਚਾਰਜ ਨਹੀਂ ਲੈ ਕੇ ਗਿਆ ਸੀ ਤੇ ਦਲਜੀਤ ਨੂੰ ਚਾਰਜ ਮਿਲਿਆ ਨਹੀਂ ਸੀ। ਉਹ ਵੀ ਇਸੇ ਗੱਲ 'ਤੇ ਅੜਾ ਪਿਆ ਸੀ, ਇਹ ਚਾਰਜ ਲੈ ਕੇ ਗਿਆ। ਜੋਤੀ ਨੇ ਖੁਦ ਜੱਸੀ ਦੇ ਕਮਰੇ 'ਚ ਜਾ ਕੇ ਚਾਰਜ ਭਾਲ ਕੇ ਦਲਜੀਤ ਨੂੰ ਦੇ ਦਿੱਤਾ। ਜੱਸੀ ਨਾਲ ਦੂਜੇ ਕਮਰੇ 'ਚ ਜਾ ਕੇ ਜੱਸੀ ਨੂੰ ਪੜ੍ਹਨ ਬਾਰੇ ਬੋਲਣ ਲੱਗ ਗਈ। ਦਲਜੀਤ ਆਪਦੇ ਕੰਮ 'ਤੇ ਜਾਂਦਾ ਰਿਹਾ। ਜੋਤੀ ਨੂੰ ਜੱਸੀ ਨੇ ਕਿਹਾ, ਅੰਕਲ ਝੂਠ ਕਿਉਂ ਬੋਲਦਾ ਸੀ? ਤੁਸੀਂ ਮੇਰੇ ਤੋਂ ਐਵੇਂ ਸੌਰੀ ਕਿਉਂ ਮੰਗਵਾਏ ਜਦੋਂ ਮੈਂ ਚਾਰਜ ਨਹੀਂ ਲੈ ਕੇ ਗਿਆ ਸੀ? ਤਾਂ ਜੋਤੀ ਨੇ ਕਿਹਾ, ਮੈਨੂੰ ਪਤਾ ਤੂੰ ਚਾਰਜ ਨਹੀਂ ਲੈ ਕੇ ਗਿਆ ਸੀ, ਪਰ ਗੱਲ ਖਤਮ ਕਰਨੀ ਸੀ, ਹੋਰ ਕੁਛ ਨਹੀਂ। ਫਿਰ ਜੱਸੀ ਨੇ ਕਿਹਾ, ਉਸ ਦਿਨ ਅੰਡੇ ਖਾਣ ਤੋਂ ਟੋਕਦਾ। ਤਾਂ ਜੋਤੀ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਕਰੂੰ ਗੱਲ, ਸਭ ਠੀਕ ਹੋ ਜਾਊਗਾ। ਸਮਾਂ ਚੱਲਦਾ ਗਿਆ। ਹੁਣ ਸਮਾਂ ਬਦਲਣ ਲੱਗ ਗਿਆ ਸੀ। ਦਲਜੀਤ ਪੈਸਾ ਪੈਸਾ ਜ਼ਿਆਦਾ ਕਰਨ ਲੱਗ ਗਿਆ ਸੀ। ਜੱਸੀ ਨੂੰ ਹਰ ਵੇਲੇ ਟੋਕਦਾ, ਤੂੰ ਖਰਚ ਕਰਦਾ, ਇਹ ਨਹੀਂ ਖਾਣਾ, ਉਹ ਨਹੀਂ ਖਾਣਾ। ਜਿੱਥੇ ਫਲ ਤੇ ਸਬਜ਼ੀ ਘਰੇ ਆਮ ਰਹਿਣ ਲੱਗ ਗਏ ਸੀ, ਹੁਣ ਟੋਕਣਾ ਸ਼ੁਰੂ ਹੋ ਗਿਆ ਸੀ।
ਜੋਤੀ ਨੂੰ ਸਮਝ
ਸਮਝ ਲੱਗ ਗਈ ਵੀ ਦਲਜੀਤ ਖਾਣ ਪੀਣ 'ਤੇ ਟੋਕਦਾ, ਇਸ ਕਰਕੇ ਜੋਤੀ ਖੁਦ ਬਾਜ਼ਾਰ ਤੋਂ ਬਿਨਾਂ ਦੱਸੇ ਜੱਸੀ ਵਾਸਤੇ ਫਲ ਸਬਜ਼ੀ ਖਰੀਦ ਲੈਂਦੀ, ਅੰਡੇ ਖਰੀਦ ਲੈਂਦੀ। ਹੁਣ ਕੋਈ ਕੰਮ ਹੁੰਦਾ ਜੋਤੀ ਖੁਦ ਕਰਨ ਲੱਗ ਗਈ ਸੀ, ਕਿਉਂਕਿ ਇਹ ਆਦਤ ਦਲਜੀਤ ਨੇ ਪਾਈ ਸੀ ਜੋਤੀ ਨੂੰ ਖੁਦ ਪੈਰਾਂ 'ਤੇ ਖੜ੍ਹੇ ਹੋਣ ਦੀ, ਆਪਦਾ ਖੁਦ ਕੰਮ ਕਰਨ ਦੀ, ਬਾਜ਼ਾਰੋਂ ਵੀ ਖੁਦ ਖਰੀਦ ਕੇ ਲੈ ਕੇ ਆਉਣ ਦੀ, ਹਿਸਾਬ ਕਿਤਾਬ ਵੀ ਖੁਦ ਰੱਖਣ ਦੀ। ਜੋਤੀ ਘਰ ਦਾ ਖਰਚ ਖੁਦ ਦੇਖਦੀ, ਖੇਤੀ ਦਾ ਖਰਚ ਪੈਸਾ ਖੁਦ ਦੇਖਦੀ, ਘਰ ਕਿੰਨਾ ਖਰਚ ਹੁੰਦਾ, ਕਿੰਨਾ ਪੈਸਾ ਆਉਂਦਾ, ਕਿੰਨਾ ਦੁੱਧ ਤੋਂ ਆਉਂਦਾ, ਸਾਰਾ ਹਿਸਾਬ ਕਿਤਾਬ ਖੁਦ ਦੇਖਦੀ ਸੀ। ਦਲਜੀਤ ਮਹੀਨੇ ਤੋਂ ਪੈਸੇ ਘਰੇ ਮਾਂ ਨੂੰ ਭੇਜਣ ਲੱਗ ਗਿਆ ਸੀ। ਭੇਜਦਾ ਪੈਸੇ ਪਹਿਲਾਂ ਵੀ ਸੀ, ਪਰ ਹੁਣ ਜ਼ਿਆਦਾ ਭੇਜਣ ਲੱਗ ਗਿਆ ਸੀ। ਜੋਤੀ ਨੂੰ ਦੱਸ ਦਿੰਦਾ ਸੀ। ਜੋਤੀ ਕੁਝ ਨਹੀਂ ਬੋਲਦੀ ਸੀਗੀ, ਕਿਉਂਕਿ ਜੋਤੀ ਆਪਦੇ ਪੈਸੇ ਨਾਲ ਆਪਦਾ ਖਰਚ ਤੋਰਦੀ ਸੀ। ਸਾਲ 6 ਮਹੀਨੇ ਤੋਂ ਕੱਪੜੇ ਜਾਂ ਘਰ ਵਾਸਤੇ ਕੋਈ ਸਮਾਨ, ਕੋਈ ਤਿਉਹਾਰ ਆਉਂਦਾ ਤਾਂ ਜੋਤੀ ਖੁਦ ਖਰਚ ਕਰਦੀ ਸੀ। ਪਿਛਲੀ ਦੀਵਾਲੀ 'ਤੇ ਦੋਨਾਂ ਨੇ ਰਲ ਕੇ ਖਰੀਦਦਾਰੀ ਕੀਤੀ ਸੀ। ਇਸ ਵਾਰ ਦਲਜੀਤ ਨੇ ਕੁਝ ਖਰੀਦਣ ਬਾਰੇ ਨਹੀਂ ਕਿਹਾ। ਜੋਤੀ ਕਈ ਦਿਨ ਦਲਜੀਤ ਵੱਲ ਦੇਖਦੀ ਰਹੀ, ਪਰ ਇੱਕ ਦਿਨ ਜੱਸੀ ਨੂੰ ਲੈ ਕੇ ਸ਼ਹਿਰ ਜਾਂਦੀ ਰਹੀ ਤੇ ਕੱਪੜੇ, ਕੁਝ ਘਰ ਵਾਸਤੇ ਸਮਾਨ ਖੁਦ ਹੀ ਖਰੀਦ ਕੇ ਲੈ ਆਏ।
ਦਲਜੀਤ ਨੂੰ ਸਮਾਨ ਦਿਖਾ ਦਿੱਤਾ ਤਾਂ ਦਲਜੀਤ ਦੇ ਕੱਪੜੇ ਦਿਖਾਏ ਗਏ। ਦਲਜੀਤ ਨੂੰ ਪਸੰਦ ਨਹੀਂ ਆਏ, ਪਰ ਫਿਰ ਵੀ ਦਲਜੀਤ ਨੇ ਕਿਹਾ, ਕਿਉਂ ਖਰਚ ਕਰਕੇ ਆਏ ਆ? ਤੇ ਜੋਤੀ ਨੇ ਕਿਹਾ, ਖਰਚ ਨੂੰ ਕਿੱਡੀ ਕੁ ਗੱਲ ਹੈ, ਕਮਾਈ ਕਰਦੇ ਹਾਂ, ਸਾਲ ਤੋਂ ਤਾਂ ਕੱਪੜੇ ਬਣਾਉਣੇ ਹੁੰਦੇ ਆ। ਦਲਜੀਤ ਨੇ ਕਿਹਾ, ਆਪਾਂ ਕਿਹੜਾ ਰੋਜ਼ ਕੱਪੜੇ ਪਾੜਦੇ ਹਾਂ, ਹਜੇ ਪਿਛਲੀ ਵਾਰ ਵਾਲੇ ਨਵੇਂ ਪਏ ਆ, ਕਿਉਂ ਬਿਨਾਂ ਪੁੱਛੇ ਤੋਂ ਖਰਚ ਕਰ ਆਈ? ਜੱਸੀ ਨੇ ਪਿਛਲੀ ਵਾਰ ਵਾਲੇ ਕੱਪੜੇ ਹਜੇ ਤੱਕ ਨਹੀਂ ਪਾਏ ਗੇ, ਇੱਕ ਵਾਰ ਹੀ ਪਾਏ ਆ। ਤੂੰ ਮਰਜ਼ੀ ਕਰਦੀ ਐ, ਆਪਦੀ ਮਰਜ਼ੀ ਕਰੀ ਜਾ। ਜੋਤੀ ਨੇ ਕਿਹਾ, ਇਸ ਵਿੱਚ ਮਰਜ਼ੀ ਵਾਲੀ ਕਿਹੜੀ ਗੱਲ ਹੈ? ਦੀਵਾਲੀ ਦੇ ਕੱਪੜੇ ਬਣਾਉਣੇ ਹੁੰਦੇ ਆ, ਇਹ ਕੋਈ ਮਹਿੰਗੇ ਨਹੀਂ, ਨਾ ਹੀ ਮੈਨੂੰ ਸ਼ੌਂਕ ਹੈ ਮਹਿੰਗੇ ਕੱਪੜੇ ਖਰੀਦਣ ਦਾ। ਦਲਜੀਤ ਤੇ ਜੋਤੀ ਦੀ ਬਹਿਸ ਹੋ ਗਈ। ਜੱਸੀ ਨੇ ਜੋਤੀ ਨੂੰ ਚੁੱਪ ਕਰਾ ਦਿੱਤਾ। ਅਗਲੇ ਦਿਨ ਦਲਜੀਤ ਨੇ ਜੋਤੀ ਤੋਂ ਦੁੱਧ ਦਾ ਹਿਸਾਬ ਮੰਗ ਲਿਆ। ਜੋਤੀ ਨੇ ਸਭ ਪੈਸਾ ਖਰਚ ਕੀਤਾ ਸੀ, ਸਭ ਦੱਸਤਾ। ਜੋਤੀ ਚੁੱਪ ਕਰ ਗਈ। ਦਲਜੀਤ ਕੰਮ 'ਤੇ ਜਾਂਦਾ ਰਿਹਾ। ਜੋਤੀ ਸੋਚਦੀ ਰਹੀ ਤੇ ਆਪਦੀ ਸਹੇਲੀ ਗਗਨ ਨੂੰ ਹੁਣ ਤੱਕ ਦੀ ਸਾਰੀ ਗੱਲ ਦੱਸੀ। ਗਗਨ ਨੇ ਕਿਹਾ, ਜੋਤੀ, ਮਰਦ ਕਦੇ ਵੀ ਆਪਦੇ ਘਰਵਾਲੀ ਨੂੰ ਖੁੱਲ੍ਹ ਨਹੀਂ ਦਿੰਦਾ, ਪਰ ਫਿਰ ਵੀ ਤੇਰੀ ਜ਼ਿੰਦਗੀ ਵਧੀਆ ਹੋ ਗਈ, ਤੈਨੂੰ ਪਿਆਰ ਕਰਦਾ ਗਾ, ਤੇਰਾ ਖਿਆਲ ਰੱਖਦਾ ਗਾ, ਤੇਰੀ ਇੱਜ਼ਤ ਕਰਦਾ ਗਾ। ਕੋਈ ਹੁਣ ਇਹ ਬੱਚਾ ਨਹੀਂ ਪਾਲਦਾ, ਦੋਨੋਂ ਵਧੀਆ ਜ਼ਿੰਦਗੀ ਕੱਢੋ, ਨਿੱਕੀ ਨਿੱਕੀ ਗੱਲ 'ਤੇ ਐਵੇਂ ਨਾ ਸੋਚਿਆ ਕਰੋ, ਫਰਕ ਪੈ ਜਾਂਦਾ। ਹੁਣ ਜੋਤੀ ਗਗਨ ਨਾਲ ਸਾਰੀ ਗੱਲ ਕਰ ਲੈਂਦੀ ਸੀ। ਸਮਾਂ ਚੱਲਦਾ ਗਿਆ। ਇਸ ਵਾਰ ਦਲਜੀਤ ਨੇ ਜੋਤੀ ਨੂੰ ਖਰਚ ਵਾਸਤੇ ਕੁਝ ਨਹੀਂ ਦਿੱਤਾ, ਸਗੋਂ ਸਾਰੇ ਪੈਸੇ ਘਰੇ ਭੇਜ ਦਿੱਤੇ ਤੇ ਜੋਤੀ ਤੋਂ ਖੇਤੀ ਦਾ ਹਿਸਾਬ ਮੰਗਣ ਲੱਗ ਗਿਆ। ਜੋਤੀ ਨੇ ਸਾਰਾ ਹਿਸਾਬ ਦੇ ਦਿੱਤਾ। ਜੋਤੀ ਨੂੰ ਦਲਜੀਤ ਬੋਲਦਾ, ਆਪਾਂ ਸ਼ਹਿਰ 'ਚ ਇੱਕ ਪਲਾਟ ਲੈ ਲੈਂਦੇ ਹਾਂ, ਜੋ ਪੈਸੇ ਪਏ ਹਨ ਬਾਕੀ ਲੋਨ ਲੈ ਲਵਾਂਗੇ, ਇੱਕ ਚੀਜ਼ ਬਣ ਜਾਊਗੀ। ਪਰ ਜੋਤੀ ਨੇ ਕਿਹਾ, ਪਲਾਟ ਕਿਉਂ ਲੈਣਾ ਗਾ, ਪੈਸੇ ਹਜੇ ਜੱਸੀ ਦੀ ਪੜ੍ਹਾਈ 'ਤੇ ਲੱਗਣੇ ਆ, ਇਹਨੂੰ ਵਿਦੇਸ਼ ਭੇਜਣਾ, 24-25 ਲੱਖ ਦੀ ਤਾਂ ਜ਼ਰੂਰਤ ਹੁੰਦੀ ਹੈ, ਇਹ ਤੋਂ ਵੱਧ ਵੀ ਲੱਗ ਸਕਦਾ। ਜੋਤੀ ਨੇ ਦਲਜੀਤ ਤੋਂ ਦਲਜੀਤ ਦੀ ਕਮਾਈ ਦਾ ਹਿਸਾਬ ਮੰਗਿਆ ਤੇ ਕਿਹਾ, ਤੇਰੇ ਕੋਲੇ ਕਿੰਨੇ ਕੁ ਜੁੜ ਗਏ, ਆਪਾਂ ਨੂੰ ਜੱਸੀ ਵਾਸਤੇ ਕਿਸੇ ਹੋਰ ਤੋਂ ਪੈਸੇ ਨਾ ਫੜਨੇ ਪੈਣ। ਦਲਜੀਤ ਨੇ ਕਿਹਾ, ਮੇਰੇ ਕੋਲ ਕਿੱਥੇ ਪੈਸੇ ਆ, ਘਰੇ ਖਰਚ ਹੋ ਜਾਂਦੇ ਆ। ਜੋਤੀ ਨੇ ਕਿਹਾ, ਤੇਰਾ ਪੈਸਾ ਘਰੇ ਕਦੋਂ ਆਉਂਦਾ? ਦਲਜੀਤ ਨੇ ਗੁੱਸੇ 'ਚ ਕਿਹਾ, ਹੁਣ ਤੂੰ ਮੇਰੇ 'ਤੇ ਹਿਸਾਬ ਮੰਗੇਂਗੀ? ਮੇਰੇ 'ਤੇ ਯਕੀਨ ਨਹੀਂ ਤੈਨੂੰ? ਤੇਰਾ ਮੇਰਾ ਕਦੋਂ ਤੋਂ ਹੋਣ ਲੱਗ ਗਿਆ ਆਪਣੇ ਵਿੱਚ, ਤੇਰਾ ਮੇਰਾ ਫਰਕ ਪੈਣ ਲੱਗ ਪਿਆ। ਜੋਤੀ ਹੁਣ ਆਪਦੀ ਮਰਜ਼ੀ ਨਾਲ ਸਬਜ਼ੀ ਖਰੀਦਦੀ, ਫਲ ਖਰੀਦਦੀ। ਇਹ ਗੱਲ ਦਲਜੀਤ ਨੂੰ ਪਸੰਦ ਨਹੀਂ ਸੀ। ਜੋਤੀ ਨੇ ਖਾਤਾ ਖੁਲ੍ਹਵਾਉਣਾ ਸੀ ਤਾਂ ਆਪਦੀ ਮਰਜ਼ੀ ਨਾਲ ਖੁਲ੍ਹਵਾ ਲਿਆ। ਇਹ ਗੱਲ ਵੀ ਦਲਜੀਤ ਨੂੰ ਪਸੰਦ ਨਹੀਂ ਆਈ। ਜੱਸੀ ਨੂੰ ਆਈਲੈਟਸ ਕਰਾ ਦਿੱਤੀ ਜੱਸੀ ਦੇ ਪਸੰਦ ਸੈਂਟਰ ਤੋਂ, ਪਰ ਦਲਜੀਤ ਆਪਦੇ ਪਸੰਦ ਸੈਂਟਰ ਤੋਂ ਕਰਾਉਣਾ ਚਾਹੁੰਦਾ ਸੀ। ਹੁਣ ਗੱਲ ਵੀਜ਼ੇ 'ਤੇ ਆ ਗਈ ਸੀ। ਪੈਸੇ ਦੀ ਲੋੜ ਸੀ ਤਾਂ ਦਲਜੀਤ ਨੇ ਕਿਹਾ, ਕੁਝ ਕੋਲ ਹੈ? ਜੋਤੀ ਨੇ ਕਿਹਾ, ਬਾਕੀ ਪੈਸੇ ਬੈਂਕ ਤੋਂ ਲੋਨ ਲੈ ਲੈਂਦੇ ਹਾਂ ਜ਼ਮੀਨ 'ਤੇ। ਤਾਂ ਦਲਜੀਤ ਨੇ ਕਿਹਾ, ਕਿਉਂ ਕਰਜ਼ਾ ਚੜ੍ਹ ਜਾਊਗਾ? ਜੋਤੀ ਨੇ ਕਿਹਾ, ਜਵਾਕ ਨੂੰ ਬਾਹਰ ਤੋਰਨਾ ਤਾਂ ਕਰਜ਼ਾ ਚੁੱਕਣਾ ਪੈਣਾ। ਜੱਸੀ ਦੀ ਜ਼ਮੀਨ ਹੈ, ਬਾਹਰ ਜਾਣ 'ਚ ਜਵਾਕ ਦੀ ਖੁਸ਼ੀ ਹੈ। ਦਲਜੀਤ ਨੇ ਕਿਹਾ, ਜੱਸੀ ਪੜ੍ਹ ਲਿਖ ਕੇ ਇੱਥੇ ਕੋਈ ਕੰਮ ਸਿੱਖ ਲਵੇ, ਜ਼ਰੂਰੀ ਨਹੀਂ ਵੀ ਬਾਹਰ ਜਾਣਾ, ਨੌਕਰੀ ਕਰ ਲਵੇ। ਤਾਂ ਜੱਸੀ ਨੇ ਕਿਹਾ, ਇੱਥੇ ਨੌਕਰੀ ਜੱਟਾਂ ਨੂੰ ਕਿੱਥੇ ਮਿਲਦੀ ਹੈ, ਨੌਕਰੀ ਵਾਸਤੇ ਵੀ ਪੈਸਾ ਜ਼ਰੂਰੀ ਹੈ, ਸਿਫਾਰਸ਼ ਲੱਗਦੀ ਹੈ। ਜੋਤੀ ਨੇ ਕਿਹਾ, ਜੱਸੀ ਨੇ ਬਾਹਰ ਜਾਣਾ ਤਾਂ ਜ਼ਰੂਰ ਜਾਊ, ਕਰਜ਼ਾ ਚੁੱਕ ਲਿਆ। ਦਲਜੀਤ ਦੀ ਬਹਿਸ ਸ਼ੁਰੂ ਹੋ ਗਈ। ਜੋਤੀ ਨੇ ਕਿਹਾ, ਤੁਸੀਂ ਖੁਸ਼ ਕਿਉਂ ਨਹੀਂ ਹੁੰਦੇ ਜਵਾਕ ਦੀ ਖੁਸ਼ੀ 'ਤੇ? ਤਾਂ ਦਲਜੀਤ ਨੇ ਕਿਹਾ, ਮੇਰੀ ਕੋਈ ਪੁੱਛ ਨਹੀਂ ਹੁੰਦੀ, ਮੈਥੋਂ ਕੋਈ ਪੁੱਛਦਾ ਹੀ ਨਹੀਂ, ਤੁਸੀਂ ਆਪਦੀ ਮਰਜ਼ੀ ਕਰਦੇ ਹੋ ਦੋਵਾਂ ਮਾਂ ਪੁੱਤ, ਮੇਰੀ ਇਸ ਘਰ 'ਚ ਕੋਈ ਪੁੱਛ ਗਿੱਛ ਨਹੀਂ, ਮੇਰੀ ਜ਼ਿੰਦਗੀ ਐਂ ਲੱਗਦਾ ਜਿਵੇਂ ਮੈਂ ਤੁਹਾਡੇ ਵਾਸਤੇ ਇੱਕ ਨੌਕਰ ਗੁਲਾਮ ਹੋਵਾਂ, ਮੇਰੀ ਕੋਈ ਖੁਸ਼ੀ ਨਹੀਂ। ਜੋਤੀ ਨੇ ਕਿਹਾ, ਜਦੋਂ ਹਰਦੀਪ ਹੁਕਮ ਚਲਾਉਂਦਾ ਸੀ, ਤੁਸੀਂ ਮੈਨੂੰ ਇਹੀ ਸਲਾਹ ਦਿੰਦੇ ਸੀ ਵੀ ਆਪਦੀ ਮਰਜ਼ੀ ਕਰ, ਖੁਦ ਫੈਸਲੇ ਕਰ, ਤੂੰ ਕਿਹੜਾ ਗਲਤ ਹੈ, ਤੇਰੇ ਜਿਉਣ ਦਾ ਹੱਕ ਹੈ। ਹੁਣ ਇਹ ਮੱਤ ਤੁਸੀਂ ਦਿੱਤੀ ਸੀ ਨਾ, ਅੱਜ ਮੈਂ ਆਪਦੀ ਮਰਜ਼ੀ ਕਰਦੀ ਹਾਂ, ਤੁਹਾਨੂੰ ਪਸੰਦ ਨਹੀਂ ਕਿਉਂ? ਜਦੋਂ ਤੱਕ ਹਰਦੀਪ ਸੀ ਉਸ ਵੇਲੇ ਤੱਕ ਤੁਸੀਂ ਮੈਨੂੰ ਆਜ਼ਾਦ ਕਰਨਾ ਸੋਚਦੇ ਸੀ, ਚੰਗੀ ਜ਼ਿੰਦਗੀ ਦੇਣਾ ਸੋਚਦੇ ਸੀ। ਅੱਜ ਚੰਗੀ ਜ਼ਿੰਦਗੀ ਮਿਲ ਗਈ ਹੈ, ਮੈਂ ਆਜ਼ਾਦ ਹਾਂ ਤੇ ਤੈਨੂੰ ਪਸੰਦ ਨਹੀਂ। ਕਲੇਸ਼ ਸਾਰਾ ਦਿਨ ਚੱਲਦਾ ਰਿਹਾ। ਅਗਲੇ ਦਿਨ ਦਲਜੀਤ ਕੰਮ 'ਤੇ ਗਿਆ। ਫਰੀ ਹੋ ਕੇ ਜੋਤੀ ਨੇ ਗਗਨ ਨਾਲ ਗੱਲ ਕੀਤੀ, ਸਭ ਕੁਝ ਦੱਸ ਦਿੱਤਾ। ਗਗਨ ਨੇ ਕਿਹਾ, ਇਹ ਸਿਆਣੇ ਕਹਿੰਦੇ ਹਨ ਤੇ ਦੂਰ ਦੇ ਫੁੱਲ ਦੂਰ ਹੀ ਸੋਹਣੇ ਲੱਗਦੇ ਆ। ਜਿੰਨਾ ਟਾਈਮ ਦਲਜੀਤ ਦੋਸਤ ਸੀ, ਤੂੰ ਉਸ ਨੂੰ ਮਿਲੀ ਨਹੀਂ ਸੀ, ਓਨਾ ਟਾਈਮ ਤੂੰ ਚੰਗੀ ਸੀ। ਅੱਜ ਤੂੰ ਉਸ ਨੂੰ ਮਿਲ ਗਈ ਆ ਤਾਂ ਉਹੀ ਸੋਚ ਮਰਦ ਵਾਲੀ ਵੀ ਮੇਰੀ ਘਰ ਵਾਲੀ, ਮੇਰੇ ਕਹਿਣ 'ਚ ਮਤਲਬ 'ਚ ਹਰ ਗੱਲ ਮੇਰੇ ਤੋਂ ਪੁੱਛ ਕੇ ਕਰੇ। ਇੱਕ ਦਿਨ ਜੋਤ ਨੇ ਗਗਨ ਨਾਲ ਬਹੁਤ ਟਾਈਮ ਗੱਲ ਕੀਤੀ। ਜੋਤ ਨੇ ਆਪਣੀ ਤੇ ਦਲਜੀਤ ਦੀ ਜ਼ਿੰਦਗੀ ਵਿੱਚ ਆਈਆਂ ਪ੍ਰੋਬਲਮਾਂ ਬਾਰੇ ਗੱਲਾਂ ਕੀਤੀਆਂ। ਗਗਨ ਨੇ ਕਿਹਾ, ਦੇਖ ਜੋਤੀ, ਇਸ ਦੁਨੀਆ ਵਿੱਚ ਸਰਗੁਣ ਸੰਪੰਨ ਕੋਈ ਨਹੀਂ ਹੁੰਦਾ। ਤੂੰ ਹਰਦੀਪ ਚੰਗਾ ਇਹੀ ਸੋਚ। ਹਰ ਮਰਦ 'ਚ ਗੁਣ ਤੇ ਔਗਣ ਵੀ ਹੁੰਦਾ ਗਾ, ਹਰ ਕੋਈ ਵੱਖਰਾ ਤੇ ਵੱਖਰੀ ਸੋਚ ਦਾ ਹੁੰਦਾ ਗਾ, ਪਰ ਕੋਈ ਮਰਦ ਕਦੇ ਇਹ ਨਹੀਂ ਬਰਦਾਸ਼ਤ ਕਰ ਸਕਦਾ ਵੀ ਉਸਦੀ ਘਰਵਾਲੀ ਆਪਦੀ ਮਰਜ਼ੀ ਕਰੇ। ਜਦੋਂ ਘਰਵਾਲੀ ਆਪਦੀ ਮਰਜ਼ੀ ਕਰਦੀ ਹੈ ਨਾ, ਮਰਦ ਇਸ ਗੱਲ ਨੂੰ ਮਰਦਹੀਨ ਭਾਵਨਾ ਸਮਝਦਾ। ਜੇ ਔਰਤ ਖੁਦ ਕਮਾਈ ਕਰਦੀ ਹੈ ਨਾ, ਤਾਂ ਮਰਦ ਇਸ ਗੱਲ 'ਚ ਵੀ ਆਪਦਾ ਨੱਕ ਨੀਵਾਂ ਸਮਝਦਾ। ਗੁਲਾਮੀ ਹੈ ਜੋਤੀ, ਕਿੱਥੇ ਮਰਜ਼ੀ ਕਰ ਲੈ, ਜਿੱਥੇ ਮਰਜ਼ੀ ਜਾ ਵੜਾ, ਜਿਹਦੇ ਕੋਲੇ ਮਰਜ਼ੀ ਜਾ ਵੜਾ, ਗੁਲਾਮੀ ਤਾਂ ਕਰਨੀ ਪੈਣੀ ਆ। ਤੈਨੂੰ ਜ਼ਿੰਦਗੀ ਮਿਲੀ ਹੈ ਦਲਜੀਤ ਕਰਕੇ, ਬਸ ਇਹ ਯਾਦ ਰੱਖ। ਜੋਤੀ ਨੇ ਕਿਹਾ, ਤੂੰ ਸਹੀ ਕਿਹਾ ਗਗਨ, ਮੈਨੂੰ ਜਿਉਣਾ ਦਲਜੀਤ ਕਰਕੇ ਆਇਆ, ਖੁਸ਼ੀ ਕੀ ਹੁੰਦੀ ਹੈ ਦਲਜੀਤ ਨੇ ਦਿੱਤੀ, ਮੇਰੇ ਜਿਉਣ ਦਾ ਕੀ ਮਤਲਬ ਇਹ ਦਲਜੀਤ ਨੇ ਸਿਖਾਇਆ। ਅੱਜ ਦਲਜੀਤ ਬਦਲ ਗਿਆ, ਪਰ ਜਿੰਨਾ ਟਾਈਮ ਦਲਜੀਤ ਚੰਗਾ ਰਿਹਾ ਮੈਨੂੰ ਬਹੁਤ ਕੁਝ ਮਿਲ ਗਿਆ, ਜ਼ਿੰਦਗੀ ਜਿਉਣੀ ਆ ਗਈ। ਕਿੱਥੇ ਹਰਦੀਪ ਵੇਲੇ ਮੈਂ ਇੱਕ ਤੁਰਦੀ ਫਿਰਦੀ ਲਾਸ਼ ਸੀ, ਨਾ ਕੋਈ ਜਿਉਣ ਦਾ ਮਤਲਬ, ਨਾ ਕੋਈ ਖੁਸ਼ੀ, ਨਾ ਕੋਈ ਮੰਗ। ਗਗਨ ਨੇ ਕਿਹਾ, ਦੇਖ ਜੋਤੀ, ਤੇਰਾ ਬਹੁਤ ਟਾਈਮ ਵਧੀਆ ਨਿਕਲ ਗਿਆ, ਕਿੰਨੇ ਸਾਲ ਘੱਟੋ ਘੱਟ ਦਲਜੀਤ ਬਹੁਤ ਵਧੀਆ ਰਿਹਾ।
ਦੇਖ, ਦਲਜੀਤ ਕੱਲ੍ਹ ਨੂੰ ਜ਼ਿਆਦਾ ਬਦਲ ਸਕਦਾ, ਤੂੰ ਅੱਜ ਤੋਂ ਇਹ ਸੋਚ ਕੇ ਰੱਖ ਕੱਲ੍ਹ ਨੇ ਕਿਵੇਂ ਜਿਉਣਾ ਗਾ ਮੈਂ ਕੱਲ੍ਹ ਵਾਸਤੇ। ਹਰ ਆਉਣ ਵਾਲੀ ਮੁਸ਼ਕਲ ਦਾ ਸਾਹਮਣਾ ਕਰਨਾ ਸਿੱਖ ਗਈ ਹੈ ਤੇ ਹਜੇ ਹੋਰ ਵੀ ਸਿੱਖ ਲੈ। ਉਹ ਕੱਲ੍ਹ ਨੂੰ ਤੈਨੂੰ ਛੱਡ ਵੀ ਸਕਦਾ, ਉਸ ਦੀ ਜ਼ਿੰਦਗੀ ਹੈ। ਇਹ ਤੂੰ ਪਹਿਲਾਂ ਸੋਚ ਕੇ ਰੱਖ ਵੀ ਕੱਲ੍ਹ ਨੂੰ ਡੋਲੀਂ ਨਾ, ਇੰਨੀ ਮਜ਼ਬੂਤ ਬਣ ਜਾ। ਗਗਨ ਨੇ ਕਿਹਾ, ਉਸਦੀ ਮਰਜ਼ੀ, ਤੂੰ ਕੀ ਕਰੇਂਗੀ? ਕਿਉਂਕਿ ਦਲਜੀਤ ਨੇ ਜੇ ਬੋਲ ਦਿੱਤਾ ਵੀ ਮੈਨੂੰ ਆਪਦਾ ਬੱਚਾ ਚਾਹੀਦਾ, ਤੂੰ ਬੱਚਾ ਨਹੀਂ ਦੇ ਸਕਦੀ, ਉਸਨੇ ਤਾਂ ਫਿਰ ਹੋਰ ਵਿਆਹ ਕਰਾਉਣ ਦਾ ਸੋਚ ਹੀ ਲੈਣਾ, ਫਿਰ ਕੀ ਕਰਨਾ? ਇਹ ਗੱਲ ਤੈਨੂੰ ਸੋਚਣੀ ਪੈਣੀ ਆ ਅੱਜ। ਉਸ ਗੱਲ ਵਾਸਤੇ ਤੂੰ ਹੁਣ ਤੋਂ ਤਿਆਰ ਹੋ, ਖੁਦ ਜਿਉਣਾ ਸ਼ੁਰੂ ਕਰ। ਇਹੀ ਸੋਚ ਵੀ ਜਿੰਨਾ ਟਾਈਮ ਦਲਜੀਤ ਨਾਲ ਹੈ ਚੰਗੀ ਗੱਲ ਹੈ, ਜੇ ਨਾਲ ਨਾ ਵੀ ਰਿਹਾ ਤਾਂ ਵੀ ਚੰਗੀ ਗੱਲ ਹੈ, ਕਿਉਂਕਿ ਤੈਨੂੰ ਜ਼ਿੰਦਗੀ ਦਿੱਤੀ ਹੈ ਦਲਜੀਤ ਨੇ। ਜੇ ਦਲਜੀਤ ਨੇ ਜ਼ਿੰਦਗੀ ਤੇਰੇ ਬਗੈਰ ਜਿਉਣੀ ਹੋਈ, ਤੂੰ ਰੋਕੀਂ ਨਾ, ਦਰਵਾਜ਼ਾ ਖੋਲ੍ਹ ਦੇਈਂ। ਦੇਖ ਜੋਤੀ, ਤੇਰੇ ਕੋਲੇ ਜੱਸੀ ਹੈ, ਤੇਰਾ ਪੁੱਤ ਹੈ, ਤੇਰਾ ਬਹੁਤ ਕਰਦਾ। ਇਹ ਜਵਾਨ ਹੈ, ਹੁਣ ਲੜਾਈ ਝਗੜੇ ਨਾਲ ਕੋਈ ਹੱਲ ਨਹੀਂ, ਸਗੋਂ ਇੱਕ ਜਲੂਸ ਨਿਕਲਦਾ। ਜੋਤੀ ਨੇ ਕਿਹਾ, ਦਲਜੀਤ ਮੈਨੂੰ ਕਦੇ ਛੱਡਦਾ ਨਹੀਂ, ਇਹ ਮੇਰਾ ਯਕੀਨ ਹੈ, ਪਰ ਮੈਂ ਵੀ ਦਲਜੀਤ ਨੂੰ ਪਿਆਰ ਕਰਦੀ ਹਾਂ। ਉਸ ਦੀ ਖੁਸ਼ੀ 'ਚ ਮੇਰੀ ਖੁਸ਼ੀ ਹੈ। ਜੇ ਉਸਨੇ ਹੋਰ ਵਿਆਹ ਕਰਾਉਣਾ ਹੋਊ, ਮੈਂ ਕੁਝ ਨਹੀਂ ਬੋਲਦੀ, ਨਾ ਹੀ ਕਦੇ ਦਲਜੀਤ ਨੂੰ ਰੋਕਾਂ। ਗਗਨ, ਅੱਜ ਤੋਂ ਨਿੱਕੀ ਨਿੱਕੀ ਗੱਲ ਨੂੰ ਇਗਨੋਰ ਕਰ, ਇਹੀ ਸੋਚ ਵੀ ਜੱਸੀ ਵਾਸਤੇ ਇੱਕ ਅੰਕਲ ਹੈ ਦਲਜੀਤ, ਪਿਓ ਨਹੀਂ, ਕਿਉਂਕਿ ਪਿਓ ਨਹੀਂ ਕੋਈ ਬਣ ਸਕਦਾ। ਪਿਓ ਬਣਨਾ ਬਹੁਤ ਔਖਾ ਹੁੰਦਾ। ਪਿਓ ਤਾਂ ਸਕਾ ਪਿਓ ਵੀ ਨਾ ਮਤਰੇਈ ਮਾਂ ਵਰਗਾ ਹੁੰਦਾ, ਸਿਆਣੇ ਕਹਿੰਦੇ ਆ। ਤੂੰ ਜੱਸੀ ਨੂੰ ਇਹੀ ਸਿੱਖਿਆ ਦੇਈਂ ਵੀ ਆਪਦੇ ਪੈਰਾਂ 'ਤੇ ਖੜ੍ਹਾ ਹੋ, ਬਾਹਰ ਜਾ, ਚੰਗੇ ਸੰਸਕਾਰ ਦੇਣੇ ਨਾ ਭੁੱਲੀਂ, ਆਪਦਾ ਘਰ, ਆਪਦਾ ਪਿੰਡ, ਨਗਰ, ਖੇੜਾ ਯਾਦ ਰੱਖੀਂ। ਤੂੰ ਵੀ ਜੋਤੀ ਦਲਜੀਤ ਦੀ ਨਿੱਕੀ ਨਿੱਕੀ ਗੱਲ 'ਤੇ ਧਿਆਨ ਦੇਣਾ ਛੱਡ, ਕਿਉਂਕਿ ਜੇ ਇੱਕ ਇੱਕ ਗਲਤੀ ਵੇਖਣ ਲੱਗ ਪਈ ਫਿਰ ਤੈਨੂੰ ਰੋਜ਼ਾਨਾ ਹੀ ਗਲਤੀਆਂ ਮਿਲਣਗੀਆਂ। ਉਹਦੇ ਚੰਗੇ ਗੁਣਾਂ ਵੱਲ ਦੇਖ, ਦਲਜੀਤ ਦੇ ਗੁਣਾਂ ਵੱਲ ਦੇਖਿਆ ਕਰ। ਇੱਕ ਦਿਨ ਦਲਜੀਤ ਨਾਲ ਦੂਰੀਆਂ ਬਣ ਜਾਣਗੀਆਂ ਨਾ, ਫਿਰ ਇਹ ਪਿਆਰ ਆ ਨਫ਼ਰਤ 'ਚ ਬਦਲ ਜੂ। ਜੋਤੀ ਨੇ ਕਿਹਾ, ਤੂੰ ਸਹੀ ਕਹਿੰਦੀ ਆ ਗਗਨ, ਮੈਨੂੰ ਦਲਜੀਤ ਪਿਆਰ ਕਰਦਾ, ਇਸ ਕਰਕੇ ਮੈਂ ਪਿਆਰ ਵੱਲ ਧਿਆਨ ਦੇਣਾ ਤੇ ਜੱਸੀ ਦੀ ਪਰਵਰਿਸ਼ ਵੱਲ ਧਿਆਨ ਦੇਣਾ, ਕਿਉਂਕਿ ਜੱਸੀ ਦਾ ਪਿਓ, ਮਾਂ ਪਿਓ ਮੈਂ ਖੁਦ ਬਣਾ, ਨਾ ਕਿ ਦਲਜੀਤ ਤੋਂ ਕੋਈ ਉਮੀਦ ਰੱਖਾਂ। ਜਿੰਨਾ ਟਾਈਮ ਦਲਜੀਤ ਮੇਰੇ ਨਾਲ ਹੈ ਸਹੀ ਹੈ ਤਾਂ ਮੈਂ ਵੀ ਸਹੀ ਹਾਂ। ਜੇ ਦਲਜੀਤ ਨੇ ਮੇਰੇ ਨਾਲ ਨਹੀਂ ਰਹਿਣਾ ਹੋਇਆ ਤਾਂ ਉਸਦੀ ਮਰਜ਼ੀ, ਮੈਂ ਨੈਗੇਟਿਵ ਨਹੀਂ ਸੋਚਦੀ। ਮੈਂ ਆਪਦੇ ਫੈਸਲੇ ਖੁਦ ਹੀ ਲਊਂ, ਦਲਜੀਤ ਕੁਝ ਮਰਜ਼ੀ ਬੋਲੀ ਸੋਚੀ ਜਾਵੇ। ਗਗਨ ਨੇ ਕਿਹਾ, ਦੇਖ ਜੋਤੀ, ਦਲਜੀਤ ਨੇ ਜ਼ਿੰਦਗੀ ਬਦਲੀ ਹੈ, ਇਸ ਕਰਕੇ ਤੂੰ ਵੀ ਉਸ ਨੂੰ ਸਮਾਂ ਦੇਈਂ ਤੇ ਇਕੱਠੇ ਰਲ ਕੇ ਰਹਿਣ ਦੀ ਕੋਸ਼ਿਸ਼ ਕਰਿਓ। ਬਾਕੀ ਜਦੋਂ ਮੈਂ ਮਿਲਣ ਆਈ ਬੈਠ ਕੇ ਗੱਲਾਂ ਕਰਾਂਗੇ। ਜੋਤੀ, ਤੂੰ ਫਿਕਰ ਨਾ ਕਰ, ਆਏਂ ਮੈਂ ਪਾਗਲ ਨਹੀਂ, ਐਵੇਂ ਕੁਝ ਨਹੀਂ ਬੋਲਦੀ ਦਲਜੀਤ ਨੂੰ। ਬਸ ਕਦੇ-ਕਦੇ ਉਹ ਮੈਨੂੰ ਪਾਗਲ ਸਮਝਦਾ, ਖਰਚੀਲੀ ਸਮਝਦਾ, ਹੋਰ ਕੁਝ ਨਹੀਂ, ਹੋਰ ਸਭ ਵਧੀਆ, ਹੌਲੀ-ਹੌਲੀ ਫਰਕ ਪੈ ਜੂ। ਦੋਨੋਂ ਕਿੰਨਾ ਟਾਈਮ ਗੱਲਾਂ ਕਰਦੀਆਂ ਰਹੀਆਂ। ਫਿਰ ਜੋਤੀ ਨੂੰ ਵੀ ਦਲਜੀਤ ਦੀਆਂ ਚੰਗੀਆਂ ਗੱਲਾਂ ਯਾਦ ਆਉਣ ਲੱਗ ਪਈਆਂ। ਜੋਤੀ ਮਨ 'ਚ ਹੀ ਇਹੀ ਸੋਚ ਬਣਾ ਲੈਂਦੀ, ਜਿਵੇਂ ਵੀ ਦਲਜੀਤ ਰੱਖੂ ਉਵੇਂ ਮੈਂ ਰਹਿ ਲੂੰਗੀ, ਕਿਉਂਕਿ ਦਲਜੀਤ ਦੇ ਔਗਣ ਦੇਖ ਮੈਂ ਇਸ ਦੇ ਗੁਣ ਕਿਵੇਂ ਭੁੱਲ ਜਾਵਾਂ। ਹਰ ਬੰਦੇ 'ਚ ਜੇ ਔਗਣ ਹਨ ਤਾਂ ਗੁਣ ਵੀ ਹੁੰਦੇ ਆ।
ਜੋ ਦਲਜੀਤ ਦੇ ਗੁਣ ਹਾਂ, ਮੈਂ ਕਿਵੇਂ ਭੁੱਲ ਸਕਦੀ ਹਾਂ। ਦਲਜੀਤ ਆਪਦਾ ਘਰ-ਬਾਰ ਛੱਡ ਕੇ ਮੇਰੇ ਕੋਲੇ ਆਇਆ, ਇਹ ਕਿੱਡੀ ਵੱਡੀ ਗੱਲ ਹੈ। ਦਲਜੀਤ ਨੇ ਮੇਰੇ ਨਾਲ ਵਿਆਹ ਕਰਾਇਆ, ਇੱਕ ਵਿਆਹੀ ਹੋਈ ਨਾਲ ਇਹ ਕਿੱਡੀ ਗੱਲ ਹੈ। ਆਪਦੇ ਮਾਂ-ਪਿਓ ਨੂੰ ਛੱਡ ਆਇਆ, ਮੇਰੀ ਜ਼ਿੰਦਗੀ ਬਦਲੀ, ਮੈਨੂੰ ਜਿਉਣਾ ਸਿਖਾਇਆ, ਇਹ ਨਹੀਂ ਭੁੱਲ ਸਕਦੀ। ਬਾਕੀ ਜੇ ਦਲਜੀਤ ਨੇ ਮੇਰੇ ਨਾਲ ਨਹੀਂ ਰਹਿਣਾ ਹੋਊ ਤਾਂ ਦਲਜੀਤ ਦੀ ਮਰਜ਼ੀ, ਮੈਂ ਉਹਦੇ ਨਾਲ ਹਾਂ। ਮੈਂ ਰੋਕਦੀ ਨਹੀਂ ਕਿਉਂਕਿ ਉਸਦੀ ਜ਼ਿੰਦਗੀ ਉਸਦੀ ਮਰਜ਼ੀ ਹੈ, ਮੈਂ ਉਸਦੇ ਨਾਲ ਹਾਂ। ਮੇਰੇ ਕੋਲ ਜੱਸੀ ਹੈ। ਜੋਤੀ ਕੰਮ ਕਰਦੀ ਇਹੀ ਸੋਚਦੀ ਰਹੀ। ਸਮਾਂ ਲੰਘਦਾ ਗਿਆ, ਜੱਸੀ ਵਿਦੇਸ਼ ਚਲਿਆ ਗਿਆ। ਦਲਜੀਤ ਦਾ ਮਨ ਬਣ ਗਿਆ ਤੇ ਜੋਤੀ ਨੂੰ ਕਹਿੰਦਾ, ਆਪਾਂ ਦੋਵੇਂ ਜੱਸੀ ਕੋਲੇ ਜਾਵਾਂਗੇ। ਤਾਂ ਜੋਤੀ ਨੇ ਕਿਹਾ, ਮੇਰਾ ਵਿਦੇਸ਼ ਜਾਣ ਨੂੰ ਦਿਲ ਨਹੀਂ ਕਰਦਾ, ਜੇ ਤੁਹਾਡਾ ਮਨ ਕਰਦਾ ਤਾਂ ਤੁਸੀਂ ਜੱਸੀ ਕੋਲੇ ਚਲੇ ਜਾਓ। ਦਲਜੀਤ ਨੇ ਕਿਹਾ, ਮੈਂ ਤੈਨੂੰ ਛੱਡ ਕੇ ਨਹੀਂ ਜਾਣਾ, ਤੂੰ ਵੀ ਨਾਲ ਚੱਲ। ਪਰ ਜੋਤੀ ਨੇ ਕਿਹਾ, ਮੈਂ ਘਰ ਛੱਡ ਕੇ ਕਿਵੇਂ ਚਲੀ ਜਾਵਾਂ। ਇੱਕ ਦਿਨ ਫੋਨ 'ਤੇ ਜੱਸੀ ਨੇ ਕਿਹਾ, ਐਵੇਂ ਨਾ ਲੜਾਈ ਕਰੋ, ਮੈਂ ਹੀ ਤੁਹਾਨੂੰ ਮਿਲਣ ਆ ਜਾਊਂਗਾ। ਦਲਜੀਤ ਨੇ ਕਿਹਾ, ਮੇਰਾ ਵੀ ਜੀਅ ਕਰਦਾ ਵਿਦੇਸ਼ ਘੁੰਮਣ ਨੂੰ। ਫਿਰ ਜੋਤੀ ਨੇ ਕਿਹਾ, ਜੇ ਘੁੰਮਣ ਜਾਣਾ ਫਿਰ ਤਾਂ ਦੋਨੋਂ ਚੱਲਦੇ ਹਾਂ। ਜੋਤੀ ਤੇ ਦਲਜੀਤ ਦੀ ਜ਼ਿੰਦਗੀ ਇਸ ਤਰ੍ਹਾਂ ਖੱਟੀਆਂ ਮਿੱਠੀਆਂ ਯਾਦਾਂ ਨਾਲ ਚੱਲਦੀ ਰਹੀ। ਦੋਨੋਂ ਹੀ ਆਪਦੇ ਬੇਟੇ ਕੋਲੇ ਘੁੰਮ ਕੇ ਆਏ, ਫਿਰ ਵਾਪਸ ਆ ਕੇ ਵਸਣ ਲੱਗ ਪਏ। ਇਹ ਕੁਝ ਨਵੇਂ ਰਿਸ਼ਤਿਆਂ ਵਿੱਚ ਖਟਾਸ, ਖੱਟੀਆਂ ਮਿੱਠੀਆਂ ਗੱਲਾਂ ਆਉਂਦੀਆਂ ਆਉਂਦੀਆਂ ਹੌਲੀ ਹੌਲੀ ਜਦੋਂ ਆਪਣੇ ਆਪ ਨੂੰ ਸਮਝਣ ਲੱਗ ਪੈਂਦੇ ਹਾਂ, ਵੱਡੀ ਉਮਰ ਹੋ ਜਾਂਦੀ ਹੈ, ਐਡਜਸਟਮੈਂਟ ਆਪੇ ਹੀ ਖੁਦ ਹੋ ਜਾਂਦੀ ਹੈ। ਰਿਸ਼ਤੇ ਟੁੱਟਦੇ ਨਹੀਂ ਹੁੰਦੇ ਜੇ ਤੁਸੀਂ ਉਹਨਾਂ ਦੇ ਗੁਣਾਂ ਵੱਲ ਦੇਖੋ। ਹਮੇਸ਼ਾ ਔਗਣਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਔਗਣ ਹੀ ਨਹੀਂ ਦੇਖਣੇ ਚਾਹੀਦੇ, ਗੁਣ ਵੀ ਦੇਖਿਆ ਕਰੋ, ਇਹਦੇ ਵਿੱਚ ਇਹ ਗੁਣ ਹੈ। ਜੇ ਔਗਣ ਦੇਖਣ ਲੱਗ ਪਏ ਫਿਰ ਰਿਸ਼ਤੇ ਜ਼ਿਆਦਾ ਸਮਾਂ ਨਹੀਂ ਰਹਿੰਦੇ ਹੁੰਦੇ। ਇੱਥੇ ਕਹਾਣੀ ਸਮਾਪਤ ਹੈ। ਇਹ ਜੀਵਨ ਇਸ ਤਰ੍ਹਾਂ ਹੀ ਚੱਲਦਾ ਹੁੰਦਾ, ਆਪਾਂ ਨੂੰ ਕਦੇ ਵੀ ਇੱਕ ਪੱਖ ਨਹੀਂ ਦੇਖਣਾ ਚਾਹੀਦਾ। ਸਾਨੂੰ ਜੋ ਪਿਆਰ ਕਰਦਾ ਹੈ ਉਹਦੇ ਵਿੱਚ ਜੋ ਗੁਣ ਦੇਖੇ ਸੀ, ਅਸੀਂ ਪਿਆਰ ਕਰਨ ਵਿੱਚ ਉਹਦੇ ਵਿੱਚ ਜੋ ਗੁਣ ਦੇਖੇ ਸੀ, ਅੱਜ ਕਿਉਂ ਨਹੀਂ ਦਿਸਦੇ ਪਏ? ਅੱਜ ਉਸਦੇ ਔਗਣ ਹੀ ਕਿਉਂ ਦਿਸਦੇ ਆ? ਸਾਨੂੰ ਗੁਣ ਹੀ ਦੇਖਣੇ ਚਾਹੀਦੇ ਆ, ਸਾਨੂੰ ਉਹ ਗੁਣ ਨਹੀਂ ਭੁੱਲਣੇ ਚਾਹੀਦੇ। ਜਦੋਂ ਉਹ ਮਿਲ ਜਾਂਦਾ ਫਿਰ ਆਪਾਂ ਉਸ ਨੂੰ ਔਗਣ ਦਿਖਣ ਲੱਗ ਪੈਂਦੇ ਉਸਦੇ। ਪਤੀ ਪਤਨੀ ਦੋਨੋਂ ਇੱਕ ਦੂਜੇ ਨੂੰ ਸਮਝਣ, ਇੱਕ ਦੂਜੇ ਦੇ ਗੁਣ ਕਦੇ ਨਾ ਭੁੱਲਣ। ਜ਼ਿੰਦਗੀ ਇੱਕ ਔਗਣ 'ਤੇ ਖਤਮ ਨਹੀਂ ਹੁੰਦੀ। ਪਤੀ ਪਤਨੀ ਦੀ ਜ਼ਿੰਦਗੀ ਵਿੱਚ ਖਿੱਚੀ ਤਣੀ ਚੱਲਦੀ ਰਹਿੰਦੀ ਹੈ। ਵਿਆਹ ਤੋਂ ਬਾਅਦ ਔਗਣ ਨਾ ਦੇਖੋ, ਗੁਣ ਵੀ ਦੇਖੋ। ਔਗਣ ਨੂੰ ਅਣਦੇਖਾ ਕਰੋ, ਜ਼ਿੰਦਗੀ ਵਧੀਆ ਜੇ ਲੰਘਾਉਣੀ ਹੈ ਤਾਂ। ਜੇ ਤੁਸੀਂ ਖੁਸ਼ ਰਹਿ ਕੇ ਜ਼ਿੰਦਗੀ ਲੰਘਾਉਣਾ ਚਾਹੁੰਦੇ ਆ ਨਾ, ਫਿਰ ਔਗਣਾਂ ਨੂੰ ਪਰੇ ਰੱਖਿਆ ਕਰੋ। ਬਾਕੀ ਖੱਟਾ ਮਿੱਠਾ ਲੂਣ ਮਿਰਚ ਜ਼ਿੰਦਗੀ 'ਚ ਹੋਣਾ ਚਾਹੀਦਾ। ਜ਼ਿੰਦਗੀ 'ਚ ਹਾਰ ਨਹੀਂ ਮੰਨਣੀ ਚਾਹੀਦੀ, ਨਾ ਘਬਰਾਉਣਾ ਚਾਹੀਦਾ। ਹਾਲਤ ਕਿਹੋ ਜਿਹੇ ਵੀ ਹੋਣ, ਆਪਣਿਆਂ ਦਾ ਸਾਥ ਨਹੀਂ ਛੱਡਣਾ ਚਾਹੀਦਾ। ਆਪਣੇ ਉਹੀ ਹੁੰਦੇ ਆ ਜੋ ਹਮੇਸ਼ਾ ਤੁਹਾਡੇ ਨਾਲ ਰਹਿਣਾ ਚਾਹੇ, ਚਾਹੇ ਦੂਰ ਰਹੋ ਪਰ ਇੱਕ ਰਹੋ, ਮਿਲ ਕੇ ਰਹੋ, ਸਾਰੇ ਜਣੇ ਹੱਸਦੇ ਵਸਦੇ ਖੇਡਦੇ ਰਹੋ। ਕਹਾਣੀ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।